ਆਪਣੇ ਪੇਟ ਨੂੰ ਭਰਨ ਵਾਸਤੇ ਵੀ ਰੋਟੀ ਤੋੜ ਕੇ ਹੀ ਮੂੰਹ ਦੇ ਵਿੱਚ ਪਾਉਣਾ ਕਰਦੇ ਹੋ। ਇਸੇ ਤਰ੍ਹਾਂ ਹਰ ਕੋਈ ਪਦਾਰਥ ਨੂੰ ਹਾਸਲ ਕਰਨ ਵਾਸਤੇ ਕੁਝ ਨਾ ਕੁਝ ਸਾਨੂੰ ਕਰਨਾ ਪੈਂਦਾ ਹੈ। ਜਿਸ ਰੂਪ ਨਾ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜਿਹਦੀ ਕੋਈ ਜਾਤ ਨਹੀਂ, ਕੁਲ ਨਹੀਂ ਆ, ਜਿਹਦਾ ਕੋਈ ਰੰਗ ਨਹੀਂ, ਰੂਪ ਨਹੀਂ, ਰੇਖ ਨਹੀਂ, ਭੇਖ ਨਹੀਂ ਆ, ਜਿਹੜਾ ਦਿਨ ਰਾਤ ਵਿੱਚ ਸਮਾਇਆ ਹੋਇਆ ਆ, ਮਹਾਰਾਜ ਕਹਿੰਦੇ ਉਸ ਪਰਮੇਸ਼ਰ ਤੇ ਆਸ ਰੱਖ। ਭਗਤੀ ਤੋਂ ਬਿਨਾਂ, ਭਗਤੀ ਤੋਂ ਬਗੈਰ ਇਹ ਸਰੀਰ ਅੰਤ ਨੂੰ ਛਾੜ ਭਾਵ ਕਿ ਸੁਆਹ ਹੀ ਹੋ ਜਾਵੇਗਾ। ਇਸ ਕਰਕੇ ਮਹਾਰਾਜ ਜਿਹਨੇ ਸਾਨੂੰ ਸਾਜਿਆ ਬਣਾਇਆ ਆ, ਇਹ ਸਰੀਰ ਆ ਮੇਰੇ ਇਸ ਜਗ ਮਹਿ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮਹਿ ਆਇਆ। ਜਿਨ੍ਹਾਂ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਪਰਮੇਸ਼ਰ ਅਕਾਲ ਪੁਰਖ ਨੇ ਤੈਨੂੰ ਰਚਨ ਤੇਰਾ ਰਚਨ ਰਚਿਆ ਆ, ਜਿਹਨੇ ਤੈਨੂੰ ਸਾਜਿਆ ਸਵਾਰਿਆ ਬਣਾਇਆ ਆ, ਇਸ ਧਰਤੀ ਦੇ ਚੁਰਾਸੀ ਲੱਖ ਦਾ ਗੇੜ ਕੱਟ ਕੇ ਮਨੁੱਖਾ ਜਨਮ ਦਿੱਤਾ ਆ। ਮਹਾਰਾਜ ਕਹਿੰਦੇ ਉਸ ਦੀ ਭਗਤੀ ਕਰਨਾ ਕਰ, ਬਿਨ ਭਗਤੀ ਜੇ ਤੂੰ ਨਾ ਕੀਤੀ ਭਗਤੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾ ਕੋ ਸੁਖ ਬਿਸਰਾਮ। ਸਗਲ ਦੁਆਰ ਕਉ ਛਾੜ ਕੈ ਗਹਿਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ। ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਆ ਵੀਹਵੀਂ ਅਸ਼ਟਪਦੀ ਦੀ ਚੌਥੀ ਪੌੜੀ ਆ ਸਮੂਹ ਸੰਗਤਾਂ ਨੇ ਸਰਵਣ ਕੀਤੀ। ਅੱਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਪੰਜਵੀਂ ਪੌੜੀ ਵਿੱਚ ਵੀਹਵੀਂ ਅਸ਼ਟਪਦੀ ਦੇ ਪੰਜਵੇਂ ਪਦੇ ਵਿੱਚ ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਸੰਤ ਕਰੋ ਇਹੋ ਕਾਮ, ਆਨ ਤਿਆਗ ਜਪਹੁ ਹਰ ਨਾਮ। ਸਾਜਨ ਸੰਤ ਕਰੋ ਇਹੋ ਕਾਮ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਸਾਜਨ ਸੰਤ, ਇਹ ਮਿੱਤਰੋ, ਇਹ ਭਾਈਓ, ਇਹ ਰੱਬ ਦੇ ਪਿਆਰਿਓ ਸੱਜਣੋ, ਉਸ ਪਰਮੇਸ਼ਰ ਅਕਾਲ ਪੁਰਖ ਦਾ ਮਹਾਰਾਜ ਕਹਿੰਦੇ ਕਿ ਨਾਮ ਜਪਣਾ ਕਰੋ, ਕਿਉਂਕਿ ਇਹ ਕੰਮ ਹੀ ਇੱਕ ਐਸਾ ਹੈ ਜੇ ਤੁਸੀਂ ਦੁਨਿਆਵੀ ਪਦਾਰਥਾਂ ਦੇ ਉੱਪਰ ਰੁੱਝ ਕੇ ਹਰ ਇੱਕ ਕੰਮ ਕਰਦੇ ਹੋ, ਆਪਣੇ ਪੇਟ ਨੂੰ ਭਰਨ ਵਾਸਤੇ ਵੀ ਰੋਟੀ ਤੋੜ ਕੇ ਹੀ ਮੂੰਹ ਦੇ ਵਿੱਚ ਪਾਉਣਾ ਕਰਦੇ ਹੋ, ਇਸੇ ਤਰ੍ਹਾਂ ਹਰ ਕੋਈ ਪਦਾਰਥ ਨੂੰ ਹਾਸਲ ਕਰਨ ਵਾਸਤੇ ਕੁਝ ਨਾ ਕੁਝ ਸਾਨੂੰ ਕਰਨਾ ਪੈਂਦਾ ਹੈ। ਪਰ ਇੱਥੇ ਵੀ ਸਤਿਗੁਰ ਕਿਰਪਾ ਕਰਦੇ ਨੇ ਕਿ ਸਾਜਨ ਸੰਤ ਕਰੋ ਇਹੋ ਕਾਮ, ਵੀ ਇੱਕ ਹੋਰ ਵੀ ਕੰਮ ਕਰਨਾ ਕਰੋ। ਉਹ ਕਿਹੜਾ ਕੰਮ ਆ? ਸਤਿਗੁਰ ਫਰਮਾਉਂਦੇ ਹਨ, ਆਨ ਤਿਆਗ ਜਪਹੁ ਹਰਿ ਨਾਮ। ਮਹਾਰਾਜ ਕਹਿੰਦੇ ਆਨ ਤਿਆਗ ਭਾਵ ਕਿ ਕਿਸੇ ਦੇ ਉੱਪਰ ਆਸਾ ਨਾ ਰੱਖ, ਉਸ ਪਰਮੇਸ਼ਰ ਅਕਾਲ ਪੁਰਖ ਦੇ ਇੱਕ ਓਟ ਆਸਰਾ ਰੱਖ, ਇੱਛਾ ਰੱਖਣੀ ਆ ਤੇ ਉਸ ਅਕਾਲ ਪੁਰਖ ਤੇ ਰੱਖ। ਜਿਸ ਰੂਪ ਨਾ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜਿਹਦੀ ਕੋਈ ਜਾਤ ਨਹੀਂ, ਕੁਲ ਨਹੀਂ ਆ, ਜਿਹਦਾ ਕੋਈ ਰੰਗ ਨਹੀਂ, ਰੂਪ ਨਹੀਂ, ਰੇਖ ਨਹੀਂ, ਭੇਖ ਨਹੀਂ ਆ, ਜਿਹੜਾ ਦਿਨ ਰਾਤ ਵਿੱਚ ਸਮਾਇਆ ਹੋਇਆ ਆ। ਮਹਾਰਾਜ ਕਹਿੰਦੇ ਉਸ ਪਰਮੇਸ਼ਰ ਤੇ ਆਸ ਰੱਖ, ਉਸ ਤੇ ਇੱਛਾ ਰੱਖ, ਆਣ ਤਿਆਗ, ਬਾਕੀ ਸਾਰਿਆਂ ਨੂੰ ਤਿਆਗ ਦੇ, ਸਾਰਿਆਂ ਕੋਲੋਂ ਖਹਿੜਾ ਛੱਡ ਦੇ ਤੇ ਉਸ ਪਰਮੇਸ਼ਰ ਅਕਾਲ ਪੁਰਖ ਦੇ ਉੱਤੇ ਆਸ ਰੱਖ ਕੇ ਜਪਹੁ ਹਰਿ ਨਾਮ, ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਨੂੰ ਜਪਣਾ ਕਰੋ। ਸਿਮਰ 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 ਸੁਖ ਪਾਵਹੁ। ਸਤਿਗੁਰ ਫਰਮਾਉਂਦੇ ਹਨ ਕਿ ਫਿਰ ਜੇ ਸਿਮਰੋਗੇ, ਸਿਮਰੋਗੇ, ਸਿਮਰ ਸਿਮਰ ਕੇ ਫਿਰ ਤੁਸੀਂ ਸੁੱਖ ਪਾਵੋਗੇ। ਤੇ ਮਹਾਰਾਜ ਫਰਮਾਉਂਦੇ ਮੋਮੰਦੇ ਨੇ ਬ੍ਰਹਮ ਬਿੰਦੇ ਜਿਸ ਦਾ ਬ੍ਰਹਮ ਤਰਖ ਹੈ ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਹ ਸਿੱਧੀ ਪਿੱਛੇ ਲੱਗੀਆਂ ਫਿਰਹੇ, ਜੋ ਹਰ ਹਿਰਦੇ ਸਦਾ ਵਸਾਏ। ਸਿਮਰ ਸਿਮਰ ਕੇ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਤੇ ਫਿਰ ਤੁਸੀਂ ਸੁੱਖਾਂ ਨੂੰ ਪ੍ਰਾਪਤ ਕਰੋਗੇ, ਸੁੱਖ ਪਾਵੋਗੇ, ਮਨ ਕਰਕੇ ਸੁੱਖ ਪਾਵੋਗੇ, ਤਨ ਕਰਕੇ ਵੀ ਸੁੱਖ ਪਾਵੋਗੇ, ਜੇ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਸਿਮਰਨਾ ਕਰੋਗੇ। ਆਪ ਜਪਹੁ ਅਵਰ ਹੈ ਨਾਮ ਜਪਾਵਹੁ। ਫਿਰ ਕਹਿੰਦੇ ਆਪ ਵੀ ਜਪਣਾ ਕਰੋ ਤੇ ਹੋਰਾਂ ਨੂੰ ਵੀ ਜਪਾਉਣਾ ਕਰੋ। ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਕੇ ਪਰਿਵਾਰ ਸਹਿਤ ਬੈਠ ਕੇ ਜਪਣਾ ਕਰੋ, ਭਾਵੇਂ ਦਸ ਮਿੰਟ ਹੀ ਰੋਜ਼ ਦੇ ਕੱਢਣਾ ਕਰੋ, ਜ਼ਰੂਰ ਕੱਢੋ। ਨਿਤਨੇਮ ਤੋਂ ਇਲਾਵਾ ਵੀ ਵਾਹਿਗੁਰੂ ਦਾ ਜਾਪ ਨਾ ਏਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਸਤਿਗੁਰ ਫਰਮਾਉਂਦੇ ਨੇ ਕਿ ਇਹ ਮੰਤਰ ਆ, ਇਹ ਮੂਲ ਮੰਤਰ, ਗੁਰ ਮੰਤਰ, ਇਹਨਾਂ ਨੂੰ ਜਪਣਾ ਕਰੋ, ਇਹਦਾ ਜਾਪ ਕਰੋ, ਇਹ ਪਰਮੇਸ਼ਰ ਅਕਾਲ ਪੁਰਖ ਦੀ ਉਸਤਤ ਹੈ। ਭਾਏ ਭਗਤ ਭਾ ਭਗਤ ਭਾਏ ਤਰੀਐ ਸੰਸਾਰ। ਸਤਿਗੁਰੂ ਜੀ ਫਰਮਾਉਂਦੇ ਹਨ, ਭਗਤ ਭਾਏ ਤਰੀਐ ਸੰਸਾਰ, ਕਿਉਂਕਿ ਜੇ ਅਸੀਂ ਪ੍ਰੇਮਾ ਭਗਤੀ ਦੇ ਨਾਲ ਪਰਮੇਸ਼ਰ ਅਕਾਲ ਪੁਰਖ ਦਾ ਜਾਪ ਕਰਾਂਗੇ ਤਾਂ ਉਸ ਨੂੰ ਯਾਦ ਕਰਾਂਗੇ ਤੇ ਮਹਾਰਾਜ ਕਹਿੰਦੇ ਇਸ ਸੰਸਾਰ ਸਮੁੰਦਰ ਤੋਂ ਤੁਸੀਂ ਤਰ ਜਾਵੋਗੇ। ਬਿਨ ਭਗਤੀ ਤਨ ਹੋਸੀ ਛਾਰ, ਤੇ ਪਰਮੇਸ਼ਰ ਦੀ ਭਗਤੀ ਤੋਂ ਬਿਨਾਂ, ਭਗਤੀ ਤੋਂ ਬਗੈਰ ਇਹ ਸਰੀਰ ਅੰਤ ਨੂੰ ਛਾਰ ਭਾਵ ਕਿ ਸੁਆਹ ਹੀ ਹੋ ਜਾਵੇਗਾ। ਇਸ ਕਰਕੇ ਮਹਾਰਾਜ ਜਿਹਨੇ ਸਾਨੂੰ ਸਾਜਿਆ ਬਣਾਇਆ ਆ, ਇਹ ਸਰੀਰ ਆ ਮੇਰੇ ਇਸ ਜਗ ਮਹਿ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਪਰਮੇਸ਼ਰ ਅਕਾਲ ਪੁਰਖ ਨੇ ਤੈਨੂੰ ਰਚਨ ਤੇਰਾ ਰਚਨ ਰਚਿਆ ਆ, ਜਿਹਨੇ ਤੈਨੂੰ ਸਾਜਿਆ ਸਵਾਰਿਆ ਬਣਾਇਆ ਆ, ਇਸ ਧਰਤੀ ਦੇ ਚੁਰਾਸੀ ਲੱਖ ਦਾ ਗੇੜ ਕੱਟ ਕੇ ਮਨੁੱਖਾ ਜਨਮ ਦਿੱਤਾ ਆ। ਮਹਾਰਾਜ ਕਹਿੰਦੇ ਉਸ ਦੀ ਭਗਤੀ ਕਰਨਾ ਕਰ, ਬਿਨ ਭਗਤੀ ਜੇ ਤੂੰ ਨਾ ਕੀਤੀ ਭਗਤੀ ਤਨ ਹੋਸੀ ਛਾਰ, ਇਹ ਜਿਹੜਾ ਤਨ ਹੈ, ਇਹ ਦੇਹੀ ਆ, ਇਹ ਅੰਤ ਨੂੰ ਸੁਆਹ ਹੋ ਜਾਵੇਗੀ। ਸਰਬ ਕਲਿਆਣ ਸੂਖ ਨਿਧ ਨਾਮ, ਤੇ ਸਾਰੀਆਂ ਕਲਿਆਣ ਮੁਕਤੀਆਂ ਚੱਕਰਵਰਤੀ ਪਾਤਸ਼ਾਹ ਤੋਂ ਲੈ ਕੇ ਬ੍ਰਹਮਾ ਦਰਜੇ ਤੱਕ ਸਾਰੇ ਸੁੱਖ ਤੇ ਨੌ ਨਿਧੀਆਂ ਦਾ ਦਾਤਾ ਇੱਕ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਖਜ਼ਾਨਾ ਹੈ। ਬੂੜਤ ਜਾਤ ਪਾਏ ਬਿਸਰਾਮ, ਤੇ ਜਿਸ ਨਾਮ ਨੂੰ ਜਪ ਕੇ ਸੰਸਾਰ ਸਮੁੰਦਰ ਵਿੱਚ ਜਿਹੜੇ ਲੋਕ ਡੁੱਬੇ ਜਾਂਦੇ ਸਨ, ਤੇ ਮਹਾਰਾਜ ਕਹਿੰਦੇ ਬੂੜਤ ਜਾਤ ਵੀ ਜਿਹੜੇ ਸੰਸਾਰ ਸਮੁੰਦਰ ਵਿਸ਼ੇ ਵਿਕਾਰਾਂ ਦੇ ਵਿੱਚ ਡੁੱਬੇ ਜਾਂਦੇ ਸਨ, ਉਹਨਾਂ ਨੂੰ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਬੂੜਤ ਜਾਤ ਪਾਏ ਬਿਸਰਾਮ, ਤੇ ਉਹ ਵੀ ਫਿਰ ਕਹਿੰਦੇ ਬਿਸ- ਬਿਸਰਾਮ ਵੀ ਨਾਮ ਨੂੰ ਜਪ ਕੇ ਵੀ ਭਾਵ ਸਥਿਤ ਪੈਦਾ ਕਰ ਲੈਂਦੇ ਨੇ, ਬਿਸਰਾਮ ਟਿਕਾਵ, ਟਿਕਾਵ ਭਾਵ ਪੈਦਾ ਕਰ ਲੈਂਦੇ ਨੇ, ਸਥਿਤ ਪਾ ਲੈਂਦੇ ਹਨ ਕਿ ਉਹ ਵੀ ਵਿਸ਼ੇ ਵਿਕਾਰਾਂ ਤੋਂ ਫਿਰ ਮਹਾਰਾਜ ਉਹਨਾਂ ਨੂੰ ਬਚਾ ਲੈਂਦੇ ਜਿਹੜੇ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਦੇ ਹਨ। ਸਗਲ ਦੁੱਖ ਕਾ ਹੋਵਤ ਨਾਸ, ਸਾਰਿਆਂ ਦੁੱਖਾਂ ਕਲੇਸ਼ਾਂ ਦਾ ਨਾਸ ਵੀ ਹੋ ਜਾਂਦਾ ਹੈ। ਨਾਨਕ ਨਾਮ ਜਪਹੁ ਗੁਣ ਤਾਸ, ਤੇ ਸਤਿਗੁਰੂ ਜੀ ਫਰਮਾਉਂਦੇ ਹਨ ਗੁਣਾਂ ਦੇ ਖਜ਼ਾਨੇ ਹਰੀ ਵਾਹਿਗੁਰੂ ਦਾ ਨਾਮ ਜਪੋ ਤੇ ਜਪਣਾ ਕਰੋ, ਸਾਰੇ ਦੁੱਖ ਵੀ ਨਾਸ ਹੋ ਜਾਣਗੇ। ਤੇ ਸਾਰੇ ਸਤਿਗੁਰ ਕਹਿੰਦੇ ਕਿ ਸੁੱਖਾਂ ਦੇ ਖਜ਼ਾਨੇ ਮਹਾਰਾਜ ਝੋਲੀ ਦੇ ਵਿੱਚ ਪਾ ਦਿੰਦੇ ਨੇ। ਸੇਵਾ ਕਰੋ, ਨਾਮ ਜਪੋ। ਆਪ ਸਮੂਹ ਸੰਗਤਾਂ ਨੇ ਵੀਹਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਪੰਜਵਾਂ ਪਦਾ ਸਰਵਣ ਕੀਤਾ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।